ਹੁਣ ਸਾਰੀ ਫਿਫਥ ਕਲਾਸ ਬੈਠੀ ਹੈ ਨਾ?
ਹਾਂਜੀ।
ਮਨਜੋਤ।
ਮੈਡਮ ਜੀ, ਮੈਂ ਤਾਂ ਹੀ ਬੋਲੋ ਤਾਂ ਸਹੀ, ਇਹਨਾਂ ਨੂੰ ਪਤਾ ਹੀ।
ਹਾਂਜੀ, ਐਵੇਂ ਦੱਸੋ, ਜੇ ਇੱਕ ਕਿਲੋ ਆਲੂ ਬਾਰਾਂ ਰੁਪਏ ਦੇ ਨੇ, ਇੱਕ ਕਿਲੋ ਆਲੂ ਬਾਰਾਂ ਰੁਪਏ ਦੇ ਨੇ, ਤਾਂ ਪੰਜ ਕਿਲੋ ਆਲੂ ਕਿੰਨੇ ਦੇ ਹੋਏ?
ਮੈਡਮ ਜੀ, ਸਾਡਾ ਹੱਥ ਖੜਾ ਜੀ।
ਹਾਂ ਹਾਂ, ਕੋਈ ਨਾ, ਪਹਿਲਾਂ ਸੋਲਵ ਤਾਂ ਕਰਨ ਦੇ ਸਾਰਿਆਂ ਨੂੰ।
ਆਈ।
ਇੱਕ ਕਿਲੋ ਆਲੂ ਬਾਰਾਂ ਰੁਪਏ ਦੇ ਨੇ, ਤਾਂ ਪੰਜ ਕਿਲੋ ਆਲੂਆਂ ਦਾ ਮੁੱਲ?
ਅਸੀਂ ਨਹੀਂ ਕੁਛ ਆਖਿਆ ਜੀ। ਸਾਡਾ ਹੱਥ ਖੜਾ ਜੀ। ਮੈਡਮ ਜੀ, ਸਾਡਾ ਖੜਾ ਸੀ।
ਤੁਹਾਡਾ ਤਾਂ ਕਿਹੜਾ, ਸਾਰਿਆਂ ਨੂੰ ਹੀ ਕਰਨ ਦੇ ਕੋਸ਼ਿਸ਼ ਤਾਂ।
ਕੋਈ ਮੈਂ ਇੱਥੇ ਹੀ ਪੁੱਛੋ ਜੀ।
ਤੈਨੂੰ ਵੀ ਕੱਢ ਲਏ ਬੂਟੇ, ਅਰੇ ਵਾਹ।
ਸਾਡਾ ਤਾਂ ਲਿਖਦੇ ਯਾਰ।
ਤੁਸੀਂ ਨਹੀਂ ਕਾਪੀ ਕੱਢੀ?
ਮੈਡਮ ਜੀ।
ਇੱਕ ਕਿਲੋ ਆਲੂ ਬਾਰਾਂ ਰੁਪਏ ਦੇ ਨੇ, ਪੰਜ ਕਿਲੋ ਆਲੂ ਕਿੰਨੇ ਦੇ ਹੋਣਗੇ?
ਮੈਡਮ ਜੀ, ਸਾਡਾ ਹੱਥ ਖੜਾ ਸੀ ਜੀ।
ਹਾਂਜੀ, ਬੂਟਾ ਸਿੰਘ।
ਸੱਠ। ਨਾ ਜੀ, ਆ ਜੀ ਮੇਰਾ ਬੂਟੇ ਨੇ ਦੱਸਿਆ ਜੀ। ਬੜੀ ਗਲਤ ਦਾ ਇਹਨਾਂ ਦੇ।
ਤੇਰਾ ਗਲਤ ਹੈ, ਦੇਖ ਲੈ ਅਰਸ਼।
ਮੈਡਮ ਬਰੀ ਸਾਡਾ ਮੇਰਾ ਹੱਥ ਖੜਾ।
ਤੁਹਾਡੀ ਟੀਮ ਹੀ ਹੈ ਇਹ ਵੀ।
ਟੀਮ ਨਹੀਂ ਜੀ।
ਦੇ ਲੈ ਮਨਜੋਤ, ਤੂੰ ਫੇਰ ਜਿੱਦ ਕਰ ਰਿਹਾ।
ਟੀਮ ਨਹੀਂ ਜੀ, ਸੱਠ ਜੀ।
ਹਾਂ, ਕਿੰਨਾ ਆਨਸਰ ਹੈ?
ਸੱਠ।
ਫਿਰ ਉਹਨੂੰ ਉਹਨਾਂ ਨੂੰ ਮੈਂ ਮੇਰੇ ਕਲਾਸ ਦੇ ਵਿੱਚ ਕਰ ਲੂੰਗੀ, ਇਹ ਗੱਲ ਧਿਆਨ ਰੱਖਿਓ, ਜਿਹੜਾ ਵਧੀਆ ਆਨਸਰ ਦਊਗਾ, ਜੇ ਭਾਵੇਂ ਉਹ ਦੂਜੀ ਭਾਵੇਂ ਉਹ ਦੂਜੀ ਕਲਾਸ 'ਚ ਬੈਠਦੇ ਨੇ।
ਉਹ ਲੱਗਾ ਮੇਰਾ ਨਾਮ ਉਹ ਪੜੀ।
ਚਲੋ, ਹੁਣ ਇਹ ਦੱਸੋ।
ਮੈਡਮ ਜੀ ਦਾ ਹੱਥ ਖੜਾ ਹੋ ਜੀ, ਉਹਦਾ ਪੁੱਛੋ ਜੀ।
ਠੀਕ ਹੈ। ਹਾਂਜੀ, ਹੁਣ ਇਹ ਦੱਸੋ, ਨੌ ਚਾਕਲੇਟਾਂ ਨੌ ਚਾਕਲੇਟਾਂ ਛੱਤੀ ਰੁਪਏ ਦੀਆਂ ਨੇ। ਕਿੰਨੇ ਦੀਆਂ? ਕੀ ਪੁੱਛੂਗੀ ਮੈंने?
ਇਹਦਾ ਆਨਸਰ ਹੀ ਮੈਨੂੰ ਮੈਨੂੰ ਵੀ ਪਤਾ। ਪਹਿਲਾਂ ਬੋਲੋ ਜੀ। ਉਹ ਯਾਰ, ਇਹਨਾਂ ਆਨਸਰ ਹੈ ਯਾਰ।
ਨੌ ਚਾਕਲੇਟਾਂ
ਮੈਡਮ, ਮੈਂ ਦੱਸੀ ਚਾਰ ਰੁਪਏ ਦੀ ਆ ਜੀ, ਇੱਕ ਚਾਰ ਰੁਪਏ ਦੀ ਆ ਜੀ। ਮੈਡਮ ਜੀ, ਸਾਡਾ ਹੱਥ ਖੜਾ ਜੀ, ਮੈਂ ਹੱਥ ਹੀ ਪੁੱਛੋ।
ਹਾਂ, ਕਿੰਨੇ ਦੀ ਹੋਈ ਇੱਕ?
ਚਾਰ ਰੁਪਏ ਦੀ ਜੀ। ਮੈਡਮ ਜੀ, ਸਾਡਾ ਹੱਥ ਜੀ।
ਅੱਛਾ ਅੱਛਾ, ਸੁਣੋ। ਓਕੇ ਮਨਜੋਤ, ਤੈਨੂੰ ਕਹਿ ਤਾਂ ਮੈਂ ਪਿੱਛੇ ਬੈਠ ਜਾਂਦੀ।
ਦੋ ਬੂਟਿਆਂ ਨੇ ਲੱਭਤਾ ਜੀ।
ਹਾਂਜੀ, ਨੈਕਸਟ ਪ੍ਰਸ਼ਨ ਸੁਣੋ। ਇੱਕ ਬੱਸ ਵਿੱਚ ਪੱਚੀ ਯਾਤਰੀ ਬੈਠੇ ਨੇ। ਕਿੰਨੇ?
ਪੱਚੀ ਜੀ।
ਹਾਂ, ਤੇ ਪਚੱਤਰ ਯਾਤਰੀ ਫਿਰ ਅੱਗੇ ਹੋਰ ਚੜ ਗਏ, ਪਚੱਤਰ ਯਾਤਰੀ ਹੋਰ ਚੜ ਗਏ।
ਸੌ ਜੀ, ਸੌ ਜੀ।
ਫਿਰ ਮੈਂ ਬੇਟਾ ਤਾਂ ਇਕੱਲਾ ਹੈਂਡਸ ਅਪ ਕਰਨਾ ਸੀਗਾ, ਇਹ ਥੋੜੀ ਹੱਥ ਨਹੀਂ, ਹੱਥ ਖੜਾ ਕਰਨਾ। ਕਿੰਨਾ ਸੀ ਇਹਦਾ ਆਨਸਰ? ਹਾਂ, ਸੌ ਲਿਖੋ ਤੁਸੀਂ ਵੀ, ਬੂਟੇ ਤੇ ਲਗਾ ਨੰਬਰ।
ਬੂਟਾ ਨਹੀਂ।
ਹੱਥ ਖੜਾ ਕਰੀ। ਹਾਂ, ਹੱਥ ਖੜਾ ਕਰੀ, ਹੁਣ ਦੇਖ ਲੈ, ਸਮਝ ਗਿਆ? ਅੱਛਾ, ਹੁਣ ਇਹ ਦੱਸੋ, ਅੱਛਾ, ਐਵੇਂ ਦੱਸੋ, ਸੋਲਾਂ ਚਾਕਲੇਟਾਂ ਸੋਲਾਂ ਚਾਕਲੇਟਾਂ ਅੱਸੀ ਰੁਪਏ ਦੀਆਂ ਨੇ। ਸੋਲਾਂ ਚਾਕਲੇਟਾਂ ਅੱਸੀ ਰੁਪਏ ਦੀਆਂ ਨੇ, ਇੱਕ ਚਾਕਲੇਟ ਦਾ ਮੁੱਲ ਕਿੰਨਾ ਹੋਊਗਾ?
ਪੰਜ ਜੀ।
ਬੇਟਾ, ਤੁਹਾਨੂੰ ਫੇਰ ਉਹੀ ਗੱਲ।
ਮੈਡਮ, ਆ ਕਰਤਾ ਜੀ ਹੁਣ ਜੀ।
ਫਿਰ ਇਹ ਸਵਾਲ ਖਤਮ ਕਰਨਾ ਪਊਗਾ ਮੈਨੂੰ।
ਕਿਸੇ ਦਾ ਨਹੀਂ ਲੱਗਦਾ ਜੀ।
ਹਾਂ, ਇਹ ਕਿਸੇ ਦਾ ਨਹੀਂ ਲਗਾਉਂਦੇ ਬਸ। ਫਿਰ ਤੁਹਾਨੂੰ ਉੱਥੇ ਖੜਾ ਕਰਿਆ ਨਾ, it means ਤੁਸੀਂ ਉਸ- ਉਸ ਟਾਈਮ ਜਵਾਬ ਨਹੀਂ ਦੋਗੇ, ਠੀਕ ਹੈ? ਚਲੋ, ਨੈਕਸਟ ਪ੍ਰਸ਼ਨ ਸੁਣੋ। ਸੌਖੇ ਸੌਖੇ ਸਵਾਲ ਪੁੱਛ ਰਹੀ ਹਾਂ ਮੈਂ ਬਿਲਕੁਲ। ਹਾਂ, ਤੁਹਾਡੇ ਕੋਲ ਉਣੰਜਾ ਰੁਪਏ ਹਨ। ਤੁਹਾਡੇ ਕੋਲ ਉਣੰਜਾ ਰੁਪਏ ਹਨ, ਉਹ ਤਾਂ ਉਨਾਹਠ ਹੁੰਦੇ ਨੇ। ਹਾਂ, ਉਣੰਜਾ ਰੁਪਏ ਹਨ। ਆਕਾਸ਼, ਪਤਾ ਲੱਗਿਆ ਕਿੰਨੇ ਰੁਪਏ ਨੇ? ਉਣੰਜਾ। ਤੇ ਤੁਸੀਂ ਚਾਹੁੰਦੇ ਹੋ ਤੁਹਾਡੇ ਕੋਲ ਅਠਾਸੀ ਰੁਪਏ ਹੋ ਜਾਣ। ਬੁੱਟੇ, ਕਿੰਨੇ ਹੋ ਜਾਣ? ਤੁਹਾਡੇ ਕੋਲ ਹੈਗੇ ਕਿੰਨੇ ਨੇ? ਹਾਂ, ਅਠਾਸੀ ਹੋ ਜਾਣੇ ਚਾਹੀਦੇ ਨੇ। It means ਤੁਹਾਨੂੰ ਕਿੰਨੇ ਰੁਪਏ ਦੀ ਲੋੜ ਹੈ?
ਮੈਡਮ ਜੀ, ਸਾਡਾ ਹੀ ਹੁਣ ਜੀ।
ਤੁਹਾਡੇ ਕੋਲ, ਹਾਂ,
ਸਾਨੂੰ ਪਤਾ ਰੁਪਏ ਦੀ ਹੁੰਦਾ।
ਤੁਹਾਡੇ ਕੋਲ ਉਣੰਜਾ ਰੁਪਏ ਨੇ, ਤੁਹਾਡੇ ਕੋਲ ਅਠਾਸੀ ਰੁਪਏ ਹੋ ਜਾਣ ਤਾਂ ਤੁਹਾਨੂੰ ਕਿੰਨੇ ਰੁਪਏ ਦੀ ਲੋੜ ਹੈ?
ਮੈਡਮ, ਹੁਣ ਸਾਡਾ ਸੀ ਜੀ।
ਇੱਕ ਤੈਨੂੰ ਹੀ ਖੜਾ ਕਰੂ, ਕੋਈ ਨਾ, ਉਹਨਾਂ ਨੂੰ ਵੀ ਤਾਂ ਕੱਢ ਲੈਂਦੇ ਆ। ਇੱਕ ਹੋਰ ਕਿਹਨੇ ਖੜਾ ਕੀਤਾ ਕਰਿਆ ਹੱਥ? ਜਸਪ੍ਰੀਤ ਨੇ। ਤੁਹਾਡੇ ਕੋਲ ਉਣੰਜਾ ਰੁਪਏ ਨੇ, ਤੁਹਾਡੇ ਕੋਲ ਅਠਾਸੀ ਰੁਪਏ ਹੋ ਜਾਣ। ਉਣੰਜਾ ਰੁਪਏ ਤੁਹਾਡੇ ਕੋਲ ਪਹਿਲਾਂ ਨੇ, ਕਿੰਨੇ ਰੁਪਏ ਹੋਰ ਚਾਹੀਦੇ ਨੇ ਤੁਹਾਨੂੰ ਅਠਾਸੀ ਹੋ ਜਾਣ?
ਉਨਤਾਲੀ ਰੁਪਏ ਜੀ।
ਦੇਖੀ ਲੈ, ਇਹ ਕੀ ਤੇਰੀ- ਬੂਟਾ ਸਿੰਘ, ਤੁਹਾਨੂੰ ਤੁਹਾਨੂੰ ਕੀ ਹੁੰਦਾ ਪਹਿਲਾਂ ਤਾਂ ਇਹ ਦੱਸੋ।
ਮੈਡਮ, ਫਿਰ ਅਸੀਂ ਨੇ ਤਾਂ ਹੀ ਦੱਸਣਾ ਜੀ।
ਹਾਂ, ਮੈਂ ਬੁੱਟੇ ਤੇਰੇ ਨੰਬਰ ਹੁਣ ਕੱਟ ਦੂੰਗੀ, ਦੇਖ ਲੈ।
ਇੱਕ ਕੱਟ ਦੇ ਨਾ ਯਾਰ, ਇੱਕ ਕੱਟ ਦੇ, ਕੱਟ ਦੇ ਯਾਰ।
ਹਾਂ, ਹੁਣ ਕੱਟ ਹੀ ਦੇ।
ਮੰਨਾ ਮਟੇ ਦੇ ਇੱਕ ਇੱਕ।
ਅੱਛਾ ਅੱਛਾ, ਚੱਲ ਚੁੱਪ, ਸੁਣੋ। ਚੰਗਾ ਚੁੱਪ, ਹੁਣ ਸੁਣੋ। ਤੁਹਾਡੇ ਕੋਲ ਦੋ ਦੋ ਸੌ ਦੇ ਛੇ ਨੋਟ ਨੇ। ਦੋ ਦੋ ਸੌ ਦੇ, ਖੁਸ਼ੀ, ਦੋ ਦੋ ਸੌ ਦੇ ਛੇ ਨੋਟ ਨੇ। ਦੱਸੋ ਤੁਹਾਡੇ ਕੋਲ ਕਿੰਨੇ ਰੁਪਏ ਨੇ?
ਸਾਡਾ ਹੱਥ ਕਰਾ ਜੀ ਜੀ।
ਬਾਕੀਆਂ ਨੂੰ ਵੀ ਤਾਂ ਕਰਨ ਦੋ ਫਿਰ।
ਜੀ, ਸਾਡਾ ਹੱਥ ਕਰਾ ਜੀ, ਸਾਡਾ ਪਸੰਦ ਆ ਜੀ।
ਦੋ ਦੋ ਸੌ ਦੇ ਛੇ ਨੋਟ ਨੇ।
ਜੇ ਕਿਸੇ ਹੋਰ ਤੋਂ ਪੁੱਛਿਆ ਜੀ, ਨੰਬਰ ਨਹੀਂ ਲੱਗਦਾ ਜੀ।
ਤੈਨੂੰ ਵੀ ਕੱਢ ਲਿਆ ਅਰਸ਼ੀ। ਦੋ ਦੋ ਸੌ ਦੇ ਛੇ ਨੋਟ ਨੇ। ਹਾਂਜੀ।
ਮਣੀ।
ਬਾਰਾਂ ਸੌ ਜੀ।
ਹਾਂ, ਮਣੀ ਦੇ ਲਗਾ ਦੇ।
ਉਹ ਨਾਮ ਕੱਟਦਾ ਹੀ ਸਾਡਾ ਜੀ। ਹਾਂਜੀ, ਕੱਟਿਆ ਜਾਊਗਾ ਜੀ। ਅਰੇ ਉਹ ਕੀਤਾ ਸੀ ਤੇਰੇ ਤਾਂ
ਚਲੋ ਅਗਲਾ ਪੁੱਛਦੇ ਆ। ਅਗਲਾ ਪ੍ਰਸ਼ਨ ਪੁੱਛੀਏ। ਹਾਂਜੀ, ਅਗਲਾ ਪ੍ਰਸ਼ਨ ਹੈ, ਇੱਕ ਪੈਨ ਦੀ ਕੀਮਤ ਵੀਹ ਰੁਪਏ ਹੈ। ਇੱਕ ਪੈਨ ਦੀ ਕੀਮਤ, ਇੱਕ ਪੈਨ ਵੀਹ ਰੁਪਏ ਦਾ ਹੈ, ਮਹਿੰਗੇ ਵਾਲਾ ਪੈਨ ਹੈ, ਸਮਝ ਰਹੇ ਹੋ ਕਿ ਇੱਕ ਪੈਨ ਵੀਹ ਰੁਪਏ ਦਾ ਹੈ ਤਾਂ ਬਾਰਾਂ ਪੈਨ ਕਿੰਨੇ ਦੇ ਹੋਏ? ਇੱਕ ਪੈਨ ਵੀਹ ਰੁਪਏ ਦਾ ਹੈ,
ਸਾਡੇ ਹੱਥ ਕਿਹੜਾ ਸੀ?
ਬਾਰਾਂ ਪੈਨ ਕਿੰਨੇ ਦੇ ਹੋਏ? ਮਨਜੋਤ, ਆਪਦਾ ਸੋਲਵ ਕਰ। ਇੱਕ ਪੈਨ ਵੀਹ ਰੁਪਏ ਦਾ ਹੈ, ਕਾਪੀ ਨਹੀਂ ਕੱਢੀ ਨੰਬਰ ਮਣੀ ਤੈਨੇ।
ਹਾਂ ਜੀ।
ਬੁੱਟਾ ਸਿੰਘ, ਇੱਕ ਪੈਨ ਵੀਹ ਰੁਪਏ ਦਾ ਹੈ ਬੇਟਾ, ਬਾਰਾਂ ਪੈਨ ਜੇ ਲੈਣੇ ਹੋਏ ਕਿੰਨੇ ਦੇ? ਆਕਾਸ਼।
ਹਾਂਜੀ।
ਹੈ?
ਹਾਂਜੀ, ਸਾਡਾ
ਬਾਰਾਂ ਪੈਨ ਲੈਣੇ ਨੇ, ਇੱਕ ਪੈਨ ਵੀਹ ਰੁਪਏ ਦਾ ਹੈ, ਤੈਨੂੰ ਪਤਾ ਹੈ?
ਹਾਂਜੀ। ਮੈਡਮ ਜੀ, ਸਾਡੇ ਹੱਥ ਖੜਾ ਜੀ।
ਮਨਜੋਤ।
ਇੱਕ ਸੌ ਚਾਲੀ। ਨਾ ਜੀ, ਮੈਡਮ ਜੀ, ਹਾਂਜੀ, ਸੱਤ ਪੁੱਛੋ ਜੀ, ਐ ਤਾਂ ਪੁੱਛੋ ਜੀ, ਐ ਤਾਂ ਜੀ।
ਕਾਲੀ।
ਮੈਡਮ ਜੀ।
ਮਨਜੋਤ, ਤੇਰੀ ਕਾਲੀ ਵੀ ਤੈਨੂੰ ਮਰਵਾ ਦੂਗੀ, ਦੇਖ ਲੈ।
ਮੈਡਮ ਜੀ, ਮੈਡਮ ਜੀ, ਆਏ ਤਾਂ ਪੁੱਛੋ ਜੀ, ਅੱਠ ਤੋਂ ਜੀ।
ਇੱਕ ਪੈਨ ਕਿੰਨੇ ਦਾ ਸੀ?
ਵੀਹ ਰੁਪਏ ਦਾ। ਆਨਸਰ ਆਈ ਇਹਦਾ ਦੋ ਸੌ ਚਾਲੀ। ਆ ਬੋਲਦਾ ਜੀ, ਇਹਦਾ ਦੂਸਰਾ ਵੀ ਨਾਮ ਕੱਟੋ ਜੀ।
ਨਹੀਂ, ਇੱਕ ਪੈਨ ਵੀਹ ਰੁਪਏ ਦਾ ਸੀ, ਬਾਰਾਂ ਪੈਨ ਦਾ ਪੁੱਛਿਆ।
ਮੈਡਮ ਜੀ, ਦੱਸਤਾ ਪਰ ਮੈਡਮ ਜੀ,
ਅਰਸ਼ੀ, ਕਿੰਨਾ ਸੀ?
ਕੱਲਾ ਮਣੀ ਲਿਖਦੇ ਆ। ਨੌ ਸੌ ਸੱਠ। ਨਾ ਜੀ, ਨਾ ਜੀ, ਨਾ ਜੀ, ਨਾ ਜੀ, ਸੱਤ ਸੌ ਜੀ, ਸੱਤ ਸੌ ਜੀ।
ਇਹਦਾ ਆਨਸਰ ਸੀ ਦੋ ਸੌ
ਚਾਲੀ।
ਬਾਰਾਂ ਨੂੰ ਵੀਹ ਨਾਲ ਗੁਣਾ ਕਰੀ ਸੀ। ਤੈਨੇ ਕਿਵੇਂ ਕੱਢਿਆ?
ਜੋੜ ਕੀਤਾ ਸੀ ਅਸੀਂ
ਕਿੰਨੇ?
ਵੀਹ ਵੀਹ ਦਾ ਹੀ ਬਾਰਾਂ ਲਈ।
ਬਾਰਾਂ ਗੇਲ।
ਅਸਾਂ ਜੀ ਪਹਿਲਾਂ ਬਾਰਾਂ ਕਰ ਲਿਆ ਜੀ, ਫਿਰ ਦਸ ਵੀਹ ਕਰ ਲਿਆ ਜੀ।
ਅੱਛਾ, ਠੀਕ ਹੈ। ਅੱਛਾ, ਇਹ ਦੱਸੋ, ਇੱਕ ਕੇਲਾ ਆਪਾਂ ਖਰੀਦਦੇ ਆ ਭਾਈ ਤੋਂ, ਉਹ ਪੰਜ ਰੁਪਏ ਦਾ ਹੈ ਇੱਕ ਕੇਲਾ।
ਪੰਜ।
ਅੱਸੀ ਕੇਲੇ ਲੈਣੇ ਨੇ, ਕਿੰਨੇ ਦੇ ਆਉਣਗੇ?
ਸਾਨੂੰ ਪਤਾ ਜੀ।
ਦਸ ਖੜਾ, ਦੱਸ ਹੁਣ।
ਇੱਕ ਕੇਲਾ ਲੈਣਾ ਜੀ।
ਇੱਕ ਤਾਂ ਪੰਜ ਰੁਪਏ ਦਾ ਹੀ ਹੈ ਬੇਟਾ।
ਇੱਕ ਪੰਜ ਦਾ ਜੀ।
ਕੱਢੋ ਜਲਦੀ, ਅੱਸੀ ਲੈਣੇ ਨੇ।
ਚਾਲੀ। ਮੈਡਮ ਸਾਨੂੰ ਪਤਾ ਜੀ, ਅਸੀਂ ਸਾਡੇ ਅਸੀਂ ਦੱਸੀਏ।
ਆਸ਼ਮਨ ਖੜਾ ਹੋ, ਹੱਥ ਖੜਾ ਕਰਿਆ ਸੀ।
ਚਾਰ ਸੌ ਜੀ। ਅਸੀਂ ਦੱਸੀਏ।
ਤੈਂ ਕਿਵੇਂ ਕੱਢੇ ਸੀ?
ਹਾਂਜੀ, ਗੁਣਾ ਕਰੀ ਜੀ, ਗੁਣਾ ਹੀ ਗੁਣਾ ਹੋ ਗਈ ਜੀ ਪੰਜ।
ਤੈਂ ਕਰੀਏ ਕਿ ਇਹਨੇ ਕਰੀ ਸੀ?
ਮੈਂ ਕਰੀਏ ਜੀ, ਕਹਿੰਦਾ ਕਾਪੀ ਤੇ ਵੀ ਤੇ ਕਰਨਾ ਕੰਮ ਫੜਾ ਦੂੰਗੀ।
ਅੱਛਾ, ਆਸ਼ਮਨ ਦੇ ਲਗਾ ਵੀ।
ਮੈਡਮ ਜੀ, ਹੁਣ ਸਾਡਾ ਮੈਡਮ ਸਾਡਾ ਨਾਮ ਜੀ ਦੋਏ ਤੇ ਦੋਏ ਤੇ ਤੇ ਜੀ। ਹਾਂਜੀ, ਮਿੱਠੂ ਜੀ।
ਐਂਡ 'ਚ ਮੈਂ ਕਰ ਦੂੰ, ਆਪੀ ਸੋਲਵ ਕਰ ਦੂੰ ਤੁਹਾਡੀ ਪ੍ਰੋਬਲਮ। ਤੁਸੀਂ ਧਿਆਨ ਰੱਖੋ ਬਸ ਆਪਦੇ ਸਵਾਲ ਦਾ।
ਉਹ ਨੰਨਾ ਹੋਊਗਾ ਮੈਂ ਪੁੱਛਣਾ ਕਿੰਨਾ ਨਾ।
ਅੱਛਾ, ਇਹ ਦੱਸੋ, ਇੱਕ ਰੁਪਏ ਦੀਆਂ ਚਾਰ ਟੌਫੀਆਂ ਆਉਂਦੀਆਂ ਨੇ।
ਇੱਕ ਰੁਪਏ ਦੇ ਤਾਂ ਦੋ ਆਉਂਦੀਆਂ ਨੇ ਜੀ।
ਉਹ ਜਿਹੜੇ ਪਹਿਲਾਂ ਵਾਲਾ ਜ਼ਮਾਨਾ ਨਹੀਂ ਸੀ, ਉਹਦੇ ਵਿੱਚ ਚਾਰ ਆ ਜਾਂਦੀਆਂ ਸੀ।
ਅੱਧੇ ਅਠਿਆਨੀ ਦੀਆਂ ਆਉਂਦੀਆਂ ਸੀ ਜੀ, ਪੰਜ ਸੀ ਜੀ।
ਹਾਂ ਹਾਂ, ਓਏ ਉਹ ਵਾਲੇ ਜ਼ਮਾਨੇ ਦੀ ਗੱਲ ਕਰਦੀ ਆ ਮੈਂ।
ਪਚਾਨਵੇਂ ਦੇ ਫਿਰ ਪਚਾਨਵੇਂ ਪਚਾਨਵੇਂ ਰੁਪਏ ਦੀ ਦੋ।
ਉਦੋਂ ਮਿਲ ਜਾਂਦੀਆਂ ਹੁੰਦੀਆਂ ਸੀ ਚਾਰ। ਹਾਂ, ਪੰਜਾਹ ਪੈਸੇ ਦੀ ਦੋ, ਯਾਨੀ ਕਿ ਇੱਕ ਰੁਪਏ ਦੀ ਚਾਰ ਟੌਫੀਆਂ ਉਦੋਂ ਮਿਲ ਜਾਂਦੀਆਂ ਹੁੰਦੀਆਂ ਸੀ। ਉਦੋਂ ਇੱਕ ਰੁਪਏ ਦੀ ਜਿਹੜੀ ਚਾਰ ਟੌਫੀਆਂ ਸੀ, ਤਾਂ ਇਹ ਦੱਸੋ ਕੀ ਕੀ ਕੁਐਸਚਨ ਪੁੱਛਿਆ ਮੈਨੇ?
ਤੇ ਜਵਾਕਾਂ ਦਾ ਚਾਰ ਬੋਲੇ।
ਤਾਂ ਨੌ ਰੁਪਏ ਦੀਆਂ ਕਿੰਨੀਆਂ ਟੌਫੀਆਂ ਮਿਲਣਗੀਆਂ?
ਮੈਡਮ ਜੀ, ਨੌ ਸਾਡਾ ਹੱਥ ਖੜਾ ਸੀ।
ਦੱਸ
ਛੱਤੀ। ਹਾਂਜੀ, ਛੱਤੀ।
ਕਿੰਨੀਆਂ? ਬੂਟਾ ਤੈਨੂੰ ਤੂੰ ਵੀ ਕੱਢਣ ਦੀ ਕੋਸ਼ਿਸ਼ ਕਰਿਆ ਕਰ। ਮਨਜੋਤ, ਤੂੰ ਉੱਥੇ ਚਲਾ ਜਾ, ਬੂਟੇ ਨੂੰ ਉਰੇ ਆ ਜਾਂਦਾ।
ਹਾਂਜੀ, ਛੱਤੀ ਆ ਜੀ।
ਕਿੰਨਾ ਆਇਆ?
ਛੱਤੀ ਜੀ।
ਓਕੇ, ਛੱਤੀ। ਹਾਂਜੀ, ਅਗਲਾ ਪ੍ਰਸ਼ਨ ਸੁਣੋ। ਇੱਕ ਬ੍ਰੈਡ ਇੱਕ ਬ੍ਰੈਡ ਅੱਠ ਰੁਪਏ ਦਾ ਹੈ। ਖਾਧਾ ਤੁਸੀਂ?
ਦੋ ਹਾਂਜੀ, ਖਾਣੇ ਖਾਤੇ ਹੀ ਸਾਡੇ ਰੋਜ਼ ਹੀ ਆਉਂਦੇ ਨੇ ਜੀ।
ਰੋਜ਼ ਨਹੀਂ ਖਾਣੇ ਹੁੰਦੇ। ਇੱਕ ਬ੍ਰੈਡ ਅੱਠ ਰੁਪਏ ਦਾ ਹੈ।
ਪੰਦਰਾਂ ਦਾ ਮਿਲਦਾ ਜੀ।
ਪੰਦਰਾਂ ਦਾ ਮਿਲਦਾ ਹੈ?
ਹਾਂਜੀ।
ਅੱਛਾ, ਪਤਾ ਨਹੀਂ, ਮੈਂ ਤਾਂ ਅੱਠ ਵਾਲਾ ਖਾਇਆ ਹੋਇਆ ਹੈ।
ਇੱਕ ਜੀ ਪੰਦਰਾਂ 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 ਕਹਿ ਦੋ ਜੀ, ਚੋਰ ਵੀ ਅੱਜ ਬਾਕੀ ਦੀ ਦਿੰਦੇ।
ਨਹੀਂ, ਇੱਕ ਬ੍ਰੈਡ ਅੱਠ ਰੁਪਏ ਦਾ ਹੈ। ਇੱਕ ਬ੍ਰੈਡ ਅੱਠ ਰੁਪਏ ਦਾ ਹੈ, ਤਾਂ ਆਪਾਂ ਆਪਣੀ ਜਮਾਤ ਦੇ ਸਾਰੇ ਬੱਚਿਆਂ ਨੂੰ ਬ੍ਰੈਡ ਖਵਾਣੇ ਆ। ਇੱਕ ਬ੍ਰੈਡ ਅੱਠ ਦਾ ਹੈ। ਹੁਣ ਤੁਸੀਂ ਦੱਸੋ ਕਿੰਨੇ ਰੁਪਏ ਦੇ ਆਉਣਗੇ ਉਹ?
ਇੱਕ ਦੋ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਸਤਾਰਾਂ। ਮੈਨੂੰ ਪਤਾ ਜੀ। ਸਤਾਰਾਂ, ਸਤਾਰਾਂ।
ਇੱਕ ਬ੍ਰੈਡ ਕਿੰਨੇ ਦਾ ਹੈ?
ਕੱਢ ਜੀ ਅੱਠ ਰੁਪਏ ਦਾ। ਮੈਨੂੰ ਪਤਾ ਜੀ।
ਹਾਂ, ਤਾਂ ਕੱਢੋ, ਸੋਲਵ ਕਰ ਇਹਨੂੰ।
ਮੈਡਮ ਜੀ,
ਬੈਠੀ ਨਾ ਦਿਖ ਮੈਨੂੰ।
ਮੈਡਮ ਜੀ,
ਇੱਕ ਬ੍ਰੈਡ ਕਿੰਨੇ ਦਾ ਹੈ?
ਇੱਕ ਮਿੰਟ ਜੀ, ਚਾਰ ਰੁਪਏ ਦਾ ਜੀ।
ਅੱਠ ਰੁਪਏ ਦਾ।
ਹੋਰ ਅੱਠ ਰੁਪਏ ਦਾ।
ਬੱਚੇ ਕਿੰਨੇ ਨੇ ਆਪਣੀ ਕਲਾਸ 'ਚ?
ਸਤਾਰਾਂ ਜੀ।
ਅੱਜ ਕਿੰਨੇ ਬੈਠੇ ਦਿਖ ਰਹੇ ਨੇ ਤੁਹਾਨੂੰ? ਉਹਨੇ ਬੂਟਾ ਸਿੰਘ
ਸਤਾਰਾਂ। ਸਾਨੂੰ ਪਤਾ ਜੀ ਕਰੀ ਰੱਖਦਾ ਗਾ।
ਕਿੰਨੇ ਨੇ?
ਉੱਨੀ।
ਹੁਣ ਉੱਨੀ ਥੋੜੀ ਬੈਠੇ ਆ। ਕਿੰਨੇ ਬੱਚੇ ਬੈਠੇ ਆ ਆਪਣੀ ਕਲਾਸ 'ਚ?
ਉੱਨੀ, ਸਤਾਰਾਂ।
ਦੇਖੋ, ਦੁਬਾਰਾ ਗਿਣ ਲਓ।
ਮੈਡਮ ਜੀ, ਸਾਨੂੰ ਪਤਾ ਹੀ ਹੈ ਇਹਦਾ ਸਵਾਲ ਜੀ। ਗਿਆਰਾਂ, ਬਾਰਾਂ, ਤੇਰਾਂ, ਚੌਦਾਂ।
ਇੱਕ ਕਾਰ ਅਠਾਰਾਂ ਜੀ।
ਬੈਠੋ, ਮੈਂ ਗਿਣਦੀ ਹਾਂ, ਬੈਠੋ। ਸਾਨੂੰ ਗਿਣਤੀ ਨਹੀਂ ਆ ਰਹੀ ਹੈਗੀ, ਕਨਫਿਊਜ਼ ਹੋ ਜਾਣੇ। ਬੈਠ।
ਅਠਾਰਾਂ ਜਣੇ ਜੀ। ਓ ਹੈਲੋ
ਤੈਨੇ ਗਿਣ ਲਏ ਕਿੰਨੇ ਜਣੇ ਸੀ? ਕਿੰਨੇ ਜਣੇ ਸੀ?
ਸਤਾਰਾਂ।
ਇਹ ਤੈਨੇ ਸਤਾਰਾਂ ਗਿਣੇ ਨੇ। ਬੈਠ ਜਾ।
ਅਠਾਰਾਂ ਜੀ। ਸਤਾਰਾਂ ਨੇ ਜੀ, ਸਤਾਰਾਂ।
ਅੱਛਾ, ਇੱਕ ਮੈਂ ਗਿਣਦੀ ਆ, ਮਨਜੋਤ ਨੀਚੇ ਕਰ ਹੱਥ।
ਅਠਾਰਾਂ ਨੇ ਜੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ।
ਅਠਾਰਾਂ ਜੀ ਸਾਡੀ। ਉਹ ਨਹੀਂ ਗਿਣਾ ਜੀ, ਮੈਂ ਕੱਲਾ ਜੀ। ਮੈਂ ਤਾਂ
ਅਠਾਰਾਂ ਬੱਚੇ ਨੇ ਤੇ ਅੱਠ ਰੁਪਏ ਦਾ ਇੱਕ ਬ੍ਰੈਡ ਹੈ।
ਮੈਡਮ ਜੀ, ਸਾਨੂੰ ਪਤਾ ਜੀ। ਮੈਡਮ ਜੀ, ਸਾਨੂੰ ਪਤਾ ਜੀ।
ਹੂੰ?
ਸਾਨੂੰ ਪਤਾ।
ਪਤਾ ਲੱਗ ਗਿਆ ਕਿੰਨੇ ਦਾ?
ਮੈਡਮ ਜੀ, ਹੁਣ ਸਾਨੂੰ ਪਤਾ ਜੀ। ਲੱਗ ਗਿਆ ਜੀ। ਮੈਡਮ ਜੀ, ਸਾਡਾ ਹੱਥ ਖੜਾ ਸੀ ਤੁਹਾਡਾ ਵੀ। ਸਾਨੂੰ ਪਤਾ ਲੱਗ ਗਿਆ ਜੀ। ਸੋਥੋਂ ਵੀ ਪਹਿਲਾਂ ਦੇਖ ਵੀ ਲਿਆ, ਸੋਥੋਂ ਵੀ ਪਹਿਲਾਂ ਕਰ ਲਿਆ ਜੀ ਮੈਨੇ ਜੀ।
ਖੁਸ਼ੀ, ਤੈਨੂੰ ਪਤਾ ਲੱਗ ਗਿਆ?
ਸਾਨੇ ਦੇਖ ਵੀ ਲਿਆ ਜੀ।
ਆਹ ਕਿਰਨ।
ਮੈਡਮ ਜੀ, ਇਹਨੇ ਦੱਸਿਆ ਜੀ, ਇਹਨੇ ਦੱਸਿਆ ਜੀ।
ਜਾਣ ਬੁੱਝ ਕੇ ਤੈਨੂੰ ਗਲਤ ਕਰਾ ਦਿੰਦੇ ਨੇ।
ਸਾਨੂੰ ਪਤਾ ਜੀ।
ਹਾਂਜੀ, ਤੈਨੂੰ ਦਾ।
ਮੈਡਮ ਜੀ, ਹੁਣ ਸਾਥੋਂ ਤਾਂ ਪੁੱਛੀ ਨਹੀਂ ਜੀ, ਹੱਥ ਸਾਡਾ ਖੜਾ ਸੀ ਜੀ। ਮੈਡਮ ਜੀ, ਮੈਡਮ ਜੀ, ਸਾਡਾ ਪਤਾ ਜੀ, ਹੁਣ ਸਾਨੂੰ ਕਰੋ ਜੀ।
ਆਕਾਸ਼।
ਮੈਡਮ ਜੀ, ਹਾਂਜੀ ਹਾਂਜੀ, ਤਿੰਨ ਸੌ ਅਠਾਰਾਂ ਹੀ ਹੈ ਜੀ। ਨਾ ਜੀ, ਹੁਣ ਮੈਥੋਂ ਪੁੱਛੋ ਜੀ। ਮੈਡਮ ਜੀ, ਮੈਡਮ ਜੀ, ਮੈਡਮ ਜੀ, ਠੀਕ ਤਾਂ ਹੈਗਾ ਜੀ। ਨਾ ਜੀ, ਮੈਂ ਦੱਸਾਂ ਜੀ ਕੀ ਆ ਜੀ।
ਕਿਰਨ ਕਿੰਨਾ?
ਮੈਡਮ ਜੀ, ਹੁਣ ਆ ਜੀ। ਨਾ ਜੀ ਮੈਡਮ ਜੀ, ਮੈਂ ਤੋਂ ਪੁੱਛੋ ਜੀ। ਅਸੀਂ ਦੱਸੀਏ ਇੱਕ ਸੌ ਚੁਤਾਲੀ।
ਹਾਂ, ਦੱਸ। ਤੇਰਾ ਕਿੰਨਾ ਸੀ?
ਓਏ ਓਏ, ਚਾਹੋ ਚਾਹੋ ਓਏ, ਕੱਢਣੇ ਸੀ ਵੇ।
ਇੰਨਾ ਹੀ ਸੀ? ਮਨਜੋਤ ਵੀ ਇੰਨਾ ਸੀ?
ਇੱਕ ਸੌ ਚੁਤਾਲੀ ਸੀ ਜੀ। ਇੱਕ ਸੌ ਚੁਤਾਲੀ ਆਨਸਰ ਆ ਜੀ।
ਤੇ ਹੱਥ ਬਾਕੀ ਤਾਂ ਕਰ ਕਰ- ਕਰਦੇ ਹੀ ਨਹੀਂ ਹੈਗੇ ਹੱਥ ਖੜਾ।
ਬਾਈ, ਇੱਕ ਨਾਮ ਤੇ ਇੱਕ ਲਿਖ ਦੇ ਮਨਜੋਤ ਬਸ ਜੀ।
ਮਨਜੋਤ।
ਇੱਕ ਹੋਰ ਨਾਮ ਲਿਖ ਬਾਈ।
ਕਿੰਨਾ ਆਨਸਰ ਸੀ ਇਹਦਾ? ਇੱਕ ਸੌ।
ਇੱਕ ਸੌ ਚੁਤਾਲੀ। ਇਹਨਾਂ ਦੱਸਾਂ ਕੀ ਕਰਿਆ ਜੀ? ਛੇ ਉੱਪਰ ਹੱਥ ਨਹੀਂ ਭੇਜੀ ਜੀ, ਛੇ ਨੀਚੇ ਲਾਤਾ ਜੀ ਹੱਥ ਜੀ, ਚਾਰ ਉੱਤੇ ਭੇਜਤੀ ਹੱਥ ਜੀ।
ਹੂੰ ਹੂੰ ਹਾਂ, ਇਹਨੇ ਐਵੇਂ ਹੀ ਕਰਿਆ, ਗਲਤ ਕਰ ਲਿਆ ਇਹਨੇ।
ਹਾਂ, ਇਹ ਕੀਤਾ ਜੀ। ਦਿਮਾਗ ਨਾ ਕਰ।
ਹਾਂਜੀ, ਇੱਕ ਪ੍ਰਸ਼ਨ ਦਾ ਹੋਰ ਜਵਾਬ ਦਿਓ।
ਬਸ ਇੱਕ।
ਹਾਂ, ਲਾਸਟ ਇੱਕ ਦਾ ਜਵਾਬ ਦੇ ਦਿਓ।
ਇਹਨਾਂ ਦੀ ਟੀਮ ਦਾ ਇੱਕ ਵੀ ਨਹੀਂ ਹੈਗਾ।
ਸੌਖਾ ਕੁਐਸਚਨ ਪੁੱਛੂੰਗੀ। ਤੁਹਾਡੇ ਕੋਲ ਉੱਨੀ ਰੁਪਏ ਨੇ। ਕਿੰਨੇ ਰੁਪਏ ਨੇ?
ਉੱਨੀ।
ਤੁਹਾਡੇ ਕੋਲ ਕਿਰਨ ਉੱਨੀ ਰੁਪਏ ਨੇ ਤੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਕੋਲ ਪੰਜਾਹ ਰੁਪਏ ਹੋ ਜਾਣ, ਤਾਂ ਤੁਹਾਨੂੰ ਕਿੰਨੇ ਰੁਪਏ ਦੀ ਲੋੜ ਹੈ?
ਮੈਂ ਵੀ ਸਾਡਾ ਹੱਥ ਖੜਾ ਜੀ। ਕਾਪੀ ਤੋਂ ਵੀ।
ਬੂਟੇ, ਪੰਜਾਹ ਰੁਪਏ ਹੋ ਜਾਣੇ ਚਾਹੀਦੇ ਨੇ, ਤੁਹਾਡੇ ਕੋਲ ਉੱਨੀ ਰੁਪਏ ਨੇ, ਕਿੰਨੇ ਰੁਪਏ ਦੀ ਲੋੜ ਹੈ?
ਮੈਡਮ ਇਹ ਕਰ ਲਿਆ ਜੀ ਬਿਨਾਂ ਸਾਨੂੰ ਪਤਾ ਨਹੀਂ ਨਾਲੇ ਪਹਿਲਾਂ ਹੱਥ ਖੜਾ ਸੀ ਜੀ।
ਕਿਰਨ।
ਇਕੱਤੀ। ਹੁਣ ਸਾਡੇ ਕਿਹੜੀ ਆਈ ਨਾ ਜੀ?
ਹਾਂਜੀ।
ਕਰਤਾ ਜੀ, ਕੱਤੀ ਕੁੱਤੀ ਕੋਈ ਨਹੀਂ, ਮੈਥੋਂ ਪੁੱਛੋ ਜੀ।
ਹਾਂ।
ਮੈਂ ਅੜਤਾਲੀ ਜੀ।
ਉਨਤਾਲੀ ਆ ਜੀ।
ਤੇਰਾ ਹੀ ਗਲਤ ਹੈ।
ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ, ਮੈਡਮ ਜੀ।
ਤੂੰ ਪਹਿਲਾਂ ਨੀਚੇ ਤੇ ਬਹਿ ਜਾ, ਉੱਤੇ ਕਾ। ਹਾਂ ਤੂੰ।
ਪੰਤਾਲੀ ਜੀ। ਮੈਡਮ ਜੀ, ਪਤਾ ਨਹੀਂ, ਉਨੱਤੀ ਜੀ, ਉਨੱਤੀ। ਨਾ ਜੀ, ਨਾ ਜੀ, ਇਕੱਤੀ ਆ ਜੀ, ਇਕੱਤੀ। ਮੈਡਮ ਜੀ, ਉਨਤਾਲੀ ਆਨਸਰ ਆ ਜੀ, ਉਨਤਾਲੀ ਆ ਜੀ।
ਕਿਰਨ, ਤੈਨੇ ਕਿੰਨਾ ਦੱਸਿਆ ਸੀ?
ਮਰਜ਼ੀ ਹੋ ਜੀ। ਉਨਤਾਲੀ ਆਨਸਰ ਆ ਜੀ, ਉਨਤਾਲੀ ਆਨਸਰ ਆ ਜੀ, ਕੁਛ ਮਰਜ਼ੀ ਹੋ ਜਾਏ। ਨਹੀਂ ਆ ਜੀ, ਇਕੱਤੀ, ਇਕੱਤੀ ਆ ਜੀ। ਮੈਡਮ ਜੀ, ਪੰਜਾਹ ਜੀ, ਪੰਜਾਹ।
ਬੁੱਟੇ, ਉਹਦੀ ਕਾਪੀ ਦੇਖ ਕੇ ਇਹਨੇ ਇਕੱਤੀ ਕਿੱਥੇ ਲਿਖਿਆ?
ਉਨਤਾਲੀ ਆਨਸਰ ਆ ਜੀ।
ਉਹਦੇ ਆਕਾਸ਼, ਆਕਾਸ਼ ਦੀ ਕਾਪੀ ਦੇ।
ਮੈਡਮ ਜੀ, ਉਨਤਾਲੀ ਆਨਸਰ ਆ ਜੀ ਉਹ ਤੋਂ ਕਰਾ।
ਪਹਿਲਾਂ ਤੂੰ ਤਸੱਲੀ ਰੱਖ।
ਆ ਜੀ। ਕਿਰਨ ਦਾ ਉਨਤਾਲੀ ਆ ਜੀ, ਮੇਰਾ ਸਹੀ ਆ ਜੀ, ਮੇਰਾ।
ਤੇਰਾ ਗਲਤ ਹੈ, ਇਕੱਤੀ ਆਨਸਰ ਹੈ। ਗਲਤ ਹੈ ਜਦੋਂ ਕਹਿਤਾ ਤੇਰਾ ਆਨਸਰ।
ਮੈਡਮ ਜੀ, ਹਾਂਜੀ, ਇਕੱਤੀ ਆ ਜੀ।
ਐਵੇਂ ਸੁਣ ਕੇ ਹੀ ਕਹੀ ਜਾਂਦਾ ਫਿਰ।
ਇਕੱਤੀ ਆ ਜੀ ਕਿਰਨ ਦਾ, ਘਟਾਈਏ।
ਕਿਰਨ ਦਾ ਨੰਬਰ ਲਗਾ।
ਮੈਡਮ, ਸਾਡਾ ਬੁੱਟਾ ਤੇ ਸਹੀ ਹੋਣੀ ਦੋ ਨੇ ਮੇਰੇ ਬੁੱਟੇ।
ਹਾਂ, ਹਰ ਵਾਰੀ ਤੂੰ ਸਹੀ ਨਹੀਂ ਹੁੰਦਾ ਹੈਗਾ। ਹਾਂ।
ਉਹ ਜਿੱਥੇ ਹੀ ਦਸ ਤੇ ਨੌ ਘਟਾਉਣਾ ਸੀ, ਉੱਥੇ ਨੌ ਦਾ ਨੌ ਹੀ ਲਾ ਦੇਣਾ।
ਅਕ- ਮਣੀ।
ਜੋੜ ਕੇ ਦੇਖ ਲਿਆ। ਆਹ ਤਿੰਨ ਨੇ ਜੀ, ਦੋ ਤਿੰਨ ਨੇ, ਤਿੰਨ ਨੇ। ਆ ਦੋ ਕਿਧਰ ਹੈ?